ਦਰਅਸਲ Punjab ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਪਿੰਡਾਂ ਦੀਆਂ ਪੰਚਾਇਤਾਂ ਲਗਾਤਾਰ ਮਤੇ ਪਾ ਰਹੀਆਂ ਨੇ। ਹੁਸ਼ਿਆਰਪੁਰ ਦੇ ਵਿੱਚ ਪਿੰਡ-ਪਿੰਡ ਮਤੇ ਪੈ ਰਹੇ ਨੇ। ਹੁਣ ਤੱਕ ਤਕਰੀਬਨ ਸਤਾਈ ਪਿੰਡਾਂ ਦੇ ਵਿੱਚ ਮਤੇ ਪੈ ਚੁੱਕੇ ਨੇ। ਪਿੰਡ ਹੀਰਾ ਦੇ ਵਿੱਚ ਲੋਕਾਂ ਨੇ ਇਕੱਠ ਕਰਕੇ ਪ੍ਰਦਰਸ਼ਨ ਤੱਕ ਕੀਤਾ ਹੈ। ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਹੈ ਜੋ ਲਗਾਤਾਰ ਜ਼ੋਰ ਫੜ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਬੱਚੇ ਨੂੰ ਪਹਿਲਾਂ ਅਗਵਾ ਕਰਕੇ ਉਸ ਤੋਂ ਬਾਅਦ ਬੜੀ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੂੰ ਦੋਸ਼ੀ ਠਹਿਰਾਇਆ ਗਿਆ। ਤਾਂ ਇਸ ਮਾਮਲੇ ਦੇ ਭਖਣ ਤੋਂ ਬਾਅਦ ਲਗਾਤਾਰ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਇਹਨਾਂ ਮਤਿਆਂ ਦਾ ਮਕਸਦ ਇਹ ਹੈ ਕਿ ਪ੍ਰਵਾਸੀਆਂ ਨੂੰ ਪਿੰਡਾਂ ਤੋਂ ਦੂਰ ਰੱਖਿਆ ਜਾਵੇ। ਇੱਕ ਤਰੀਕੇ ਦੇ ਨਾਲ ਪਿੰਡ ਦੀਆਂ ਪੰਚਾਇਤਾਂ ਦਾ ਇਹ ਕਹਿਣਾ ਹੈ ਕਿ ਜਦੋਂ ਵੀ ਹਾੜੀ ਸਾਉਣੀ ਸੀਜ਼ਨ ਆਉਂਦਾ ਹੈ ਤਾਂ ਪ੍ਰਵਾਸੀ ਮਜ਼ਦੂਰ Punjab ਦਾ ਰੁਖ ਕਰਦੇ ਨੇ, ਤਾਂ ਪਿੰਡਾਂ ਦੇ ਵਿੱਚ ਆਉਣ ਜ਼ਰੂਰ, ਪਰ ਉਹਨਾਂ ਨੂੰ ਜ਼ਮੀਨਾਂ ਨਹੀਂ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਉਹਨਾਂ ਦੇ ਜੋ ਕਾਗਜ਼ੀ ਕਾਰਵਾਈਆਂ ਨੇ, ਜੋ ਕਾਗਜ਼ ਬਣਾਉਣ ਦੀ ਪ੍ਰਕਿਰਿਆ ਹੈ, ਨਿਵਾਸ ਸਰਟੀਫਿਕੇਟ ਵੀ ਨਹੀਂ ਬਣਾਏ ਜਾਣਗੇ। ਤਾਂ ਇਹਨਾਂ ਨੂੰ ਲੈ ਕੇ ਜੋ ਪਿੰਡਾਂ ਦੇ ਵਿੱਚ ਲਗਾਤਾਰ ਮਤੇ ਪੈ ਰਹੇ ਨੇ। ਕਈ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਜ਼ਮੀਨ ਖਰੀਦਣ ਜਾਂ Punjab ਸਰਕਾਰ ਵੱਲੋਂ ਜਾਰੀ ਕੀਤੇ ਗਏ ਅਧਿਕਾਰਤ ਦਸਤਾਵੇਜ਼ਾਂ ਤੋਂ ਬਿਨਾਂ ਰਹਿਣ ਤੇ ਵੀ ਪਾਬੰਦੀਆਂ ਲਗਾਈਆਂ ਗਈਆਂ ਨੇ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਪੁਰ ਹੀਰਾ ਇਲਾਕਾ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਹੈ ਜੀ ਕਿ ਹੁਣ ਗੁਰਦੁਆਰਾ ਜਾਹਰਾ ਜ਼ਹੂਰ ਪੁਰ ਹੀਰਾ ਵਿਖੇ ਜੋ ਪਿਛਲੇ ਦਿਨੀ ਬਹੁਤ ਹੀ ਮੰਦਭਾਗੀ ਘਟਨਾ ਆਪਣੇ ਹੁਸ਼ਿਆਰਪੁਰ ਵਿਖੇ ਵਰਤੀ ਹੈ, ਇੱਕ ਮਾਸੂਮ ਬੇਕਸੂਰ ਬੱਚੇ ਦਾ ਕਤਲ ਹੋਇਆ ਹੈ, ਉਸ ਦੇ ਹੱਕ ਦੇ ਵਿੱਚ ਹੁਣ ਗੁਰਦੁਆਰਾ ਸਾਹਿਬ ਵਿਖੇ ਮੀਟਿੰਗ ਹੋ ਰਹੀ ਹੈ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜਿਹੜੇ ਘਰਾਂ 'ਚ ਬੈਠੇ ਹੋਏ ਹਨ ਉਹ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਤੇ ਹੋਰ ਵੀ ਮੋਹਤਬਾਰ ਸੱਜਣ, ਪੰਚ, ਸਰਪੰਚ, ਐਮਸੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਵਾਸ ਆਉਂਦੇ ਹੋਣ ਤਾਂ ਆਣ ਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਮੀਟਿੰਗ ਦੇ ਵਿੱਚ ਹਿੱਸਾ ਲੈ ਕੇ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਘਟਨਾ ਨਾ ਵਰਤਣ, ਉਹਨਾਂ ਬਾਰੇ ਵਿਚਾਰ ਚਰਚਾ ਹੋਣੀ ਹੈ। ਸਾਰੀਆਂ ਸੰਗਤਾਂ ਨੂੰ ਮੇਰੇ ਦੁਆਰਾ ਬੇਨਤੀ ਹੈ ਕਿ ਗੁਰਦੁਆਰਾ ਜਾਹਰਾ ਜ਼ਹੂਰਪੁਰ ਹੀਰਾ ਵਿਖੇ ਪਿਛਲੇ ਦਿਨੀ ਹੋਈ ਮੰਦਭਾਗੀ ਘਟਨਾ ਦੇ ਸਬੰਧ ਵਿੱਚ ਮੀਟਿੰਗ ਰੱਖੀ ਗਈ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਦੀ।
ਇਸੀ ਬਾਬਤ ਨਾਲ ਸਿੱਖ ਬੁੱਧੀਜੀਵੀ ਸਾਡੇ ਨਾਲ ਪ੍ਰੋਫੈਸਰ MANJEET SINGH ਜੀ ਵੀ ਫੋਨ ਲਾਈਨ ਤੇ ਜੁੜੇ ਨੇ। ਜੀ, ਲਗਾਤਾਰ ਪ੍ਰਵਾਸੀਆਂ ਦੇ ਖਿਲਾਫ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ। ਦੋ ਤਿੰਨ ਗੱਲਾਂ ਉਹਨਾਂ ਵੱਲੋਂ ਕਹੀਆਂ ਗਈਆਂ ਨੇ। ਇੱਕ ਤਾਂ ਰਿਹਾਇਸ਼ ਨਹੀਂ ਕਰ ਸਕਦੇ, ਨਿਵਾਸ ਸਰਟੀਫਿਕੇਟ ਨਹੀਂ ਦਿੱਤੇ ਜਾਣਗੇ ਪ੍ਰਵਾਸੀਆਂ ਨੂੰ, ਜ਼ਮੀਨ ਖਰੀਦਣ ਤੇ ਵੀ ਪਾਬੰਦੀ ਲਗਾਈ ਜਾ ਰਹੀ ਹੈ ਤੇ ਇੱਕ ਕਈ ਪਿੰਡਾਂ ਦੇ ਵਿੱਚ ਤਾਂ ਪੂਰੇ ਤਰੀਕੇ ਦੇ ਨਾਲ ਪ੍ਰਵਾਸੀਆਂ ਦਾ ਬਾਈਕਾਟ ਕੀਤਾ ਜਾ ਰਿਹਾ। ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ, ਸਾਡਾ ਉਹਨਾਂ ਬਗੈਰ ਗੁਜ਼ਾਰਾ ਨਹੀਂ ਹੋ ਸਕਦਾ। ਤੁਹਾਨੂੰ ਯਾਦ ਆ ਕੋਵਿਡ ਦੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਦਾ ਆਉਣਾ ਇੱਥੇ ਬੰਦ ਹੋ ਗਿਆ ਸੀ ਤੇ ਸਾਡੇ ਬੰਦਿਆਂ ਨੂੰ ਜਿਹੜੇ ਕਿਸਾਨ ਵੀਰ ਆ, ਬੱਸਾਂ ਬਿਹਾਰ ਤੱਕ ਲਿਜਾਣੀਆਂ ਪਈਆਂ ਸੀ ਉਹਨਾਂ ਨੂੰ ਬੁਲਾਉਣ ਲਈ। ਲੋਕਲ ਲੇਬਰ ਕੋਲੋਂ ਝੋਨਾ ਲੱਗਦਾ ਨਹੀਂ ਸੀ ਤੇ ਫਿਰ ਉਦੋਂ ਵੀ ਇਸੇ ਤਰੀਕੇ ਨਾਲ ਲੋਕਲ ਲੇਬਰ ਦੇ ਰੇਟ ਘਟਾਉਣ ਲਈ ਗੁਰਦੁਆਰਿਆਂ ਚੋਂ ਅਨਾਉਂਸਮੈਂਟਾਂ ਹੋਣੀਆਂ ਸ਼ੁਰੂ ਹੋ ਗਈਆਂ, ਇੱਕੀ ਪਿੰਡਾਂ 'ਚ ਹੋ ਗਈਆਂ ਸੀ ਕਿ ਜਿਹੜਾ ਕੋਈ ਲੋਕਲ ਲੇਬਰ ਨੂੰ ਜ਼ਿਆਦਾ ਚਾਰਜ ਮਜ਼ਦੂਰੀ ਉਜਰਤ ਦੇ ਕੇ ਲਾਊਗਾ ਉਹਦਾ ਉਹਦਾ ਬਾਈਕਾਟ ਕੀਤਾ ਜਾਊ, ਕਿਸਾਨ ਦਾ ਬਾਈਕਾਟ। ਕਿਸਾਨਾਂ ਵੱਲੋਂ ਇਹ ਮਤੇ ਪਾਸ ਕੀਤੇ ਜਾ ਰਹੇ ਸੀਗੇ। ਇਹ ਸਾਨੂੰ ਮੈਨੂੰ ਲੱਗਦਾ ਥੋੜਾ ਜਿਹਾ ਇਹਦੇ ਚੋਂ ਬਾਹਰ ਆਉਣਾ ਚਾਹੀਦਾ। ਕੀ ਕ੍ਰਿਮੀਨਲ ਦਾ ਕੋਈ ਜਾਤ, ਧਰਮ, ਮਜ਼ਹਬ ਹੁੰਦਾ? ਕੋਈ ਮਾੜੇ ਬੰਦੇ ਦਾ ਜਿਹੜਾ ਜਿਹਨੇ ਕੋਈ ਕੁਕਰਮ ਕਰਨਾ, ਭਾਵੇਂ ਉਹ ਸੈਕਸ਼ੂਅਲ ਕੁਕਰਮ ਹੋਏ ਜਾਂ ਠੱਗੀ ਚੋਰੀ ਮਾਰਨ ਕੁੱਟਣ ਮਰਡਰ ਮਰਡਰਰ ਹੋਵੇ, ਇਹ ਇਹੋ ਜਿਹੇ ਬੰਦੇ ਹਰ ਜਾਤ, ਮਜ਼ਹਬ, ਧਰਮ 'ਚ ਹੁੰਦੇ ਆ।
ਜੀ ਜੀ।
ਤੇ ਇਸ ਕਰਕੇ ਸਾਨੂੰ ਕ੍ਰਿਮੀਨਲ ਨੂੰ ਜਾਂ ਕਿਸੇ ਵੀ ਕ੍ਰਾਈਮ ਦੀ ਇੰਸੀਡੈਂਟ ਨੂੰ ਕ੍ਰਿਮੀਨਲ ਦੇ ਤੌਰ ਤੇ ਲੈਣਾ ਚਾਹੀਦਾ। ਜੇ ਅਸੀਂ ਇੱਕ ਬੰਦੇ ਨੂੰ ਜੇ ਕਿਸੇ ਨੇ ਕੀਤਾ ਤੇ ਉਹਦੀ ਪੂਰੀ ਬਰਾਦਰੀ ਨੂੰ ਭੰਡਾਂਗੇ ਤਾਂ ਉਹ ਇੱਕ ਤੇ ਵੈਸੇ ਹੀ ਠੀਕ ਨਹੀਂ ਹੈਗਾ, ਗਲਤ ਆ, ਕਿਉਂਕਿ ਉਹ 'ਚ ਸਾਰੇ ਕਸੂਰਵਾਰ ਨਹੀਂ ਕਸੂਰਵਾਰ ਨਹੀਂ ਹੈ, ਉਹ ਉਹਦੇ 'ਚ ਉਹ ਬੰਦਾ ਕਸੂਰਵਾਰ ਆ। ਜਿਵੇਂ ਕਿ ਮੈਂ ਤੁਹਾਨੂੰ ਕਈ ਗੱਲ ਕਰਦਾ, ਸਾਡਾ ਉਹ ਜਿਹੜਾ ਟਰੱਕ ਟਰੱਕ ਡਰਾਈਵਰ punjabi ਸੀਗਾ ਜਿਹਨੇ ਗਲਤ ਟਰਨ ਲਈ ਉੱਥੇ ਅਮਰੀਕਾ ਦੇ ਵਿੱਚ ਤੇ ਉਹਦੇ ਕਰਕੇ ਤਿੰਨ ਬੰਦੇ ਦੀ ਹਾਂਜੀ ਹਾਂਜੀ ਤਿੰਨ ਬੰਦਿਆਂ ਦੀ ਡੈਥ ਹੋ ਗਈ।
ਜੀ, ਅਮਰੀਕਾ ਦੇ ਫਲੋਰੀਡਾ ਦੀ ਘਟਨਾ। ਹਾਂਜੀ
ਤਾਂ ਉਹਦੇ ਚ ਉਦੋਂ ਬਾਅਦ ਅਮਰੀਕਾ ਨੇ ਕੀ ਕੀਤਾ ਕਿ ਸਾਰੇ ਪੰਜਾਬੀਆਂ ਦੇ ਜਿਹੜੇ ਡਰਾਈਵਰ ਆ ਉਹਨਾਂ ਨੂੰ ਭਰਤੀ ਕਰ ਜਿਹੜੀ ਉਹਨਾਂ ਦੀ ਬੰਦ ਕਰਤੀ ਵੀ ਇਹ ਬੰਦੇ ਗਲਤ ਬੰਦੇ ਆ ਰਹੇ। ਉਹ ਜਿਸ ਤਰੀਕੇ ਨਾਲ ਉੱਥੇ ਟਰੰਪ ਰੌਲਾ ਪਾਈ ਜਾਂਦਾ ਕਿ ਜਿਹੜੇ ਬਾਹਰੋਂ ਜਿੰਨੇ ਵੀ ਰੰਗ ਵਾਲੇ ਬੰਦੇ ਆ, ਭਾਵੇਂ ਉਹ ਅਫਰੀਕਨ ਆ, ਭਾਵੇਂ ਉਹ ਏਸ਼ੀਅਨ ਆ, ਭਾਵੇਂ ਲੈਟਿਨ ਅਮਰੀਕਨ ਆ, ਜਿਹੜੇ ਨਾਨ ਵਾਈਟ ਹੈਗੇ, ਉਹਨਾਂ 'ਚ ਬਹੁਤ ਸਾਰੇ ਜੀ ਕ੍ਰਿਮੀਨਲ ਆ ਰਹੇ ਆ। ਜਾਣੀ ਇਹਦਾ ਮਤਲਬ ਉਹ ਸਾਰੇ ਹੀ ਕ੍ਰਿਮੀਨਲ ਆ, ਉਹਨਾਂ ਨੂੰ ਫੜ ਫੜ ਕੇ ਭਜਾਓ ਇੱਥੋਂ ਤਾਂ ਕਿ ਜਿਹੜੇ ਚਿੱਟਿਆਂ ਦਾ ਬੋਲਬਾਲਾ ਹੋਵੇ। ਇਹੋ ਜਿਹਾ ਆਪਾਂ ਹੁਣ ਕੋਈ ਇਹੋ ਜਿਹੇ ਇੱਥੇ ਕੰਮ ਕਰਨੇ ਆ? ਉਹ ਸਾਡੇ ਦੇਖੋ, ਜੇ ਉਹ ਇੱਥੇ ਆਉਂਦੇ ਆ ਪ੍ਰਵਾਸੀ ਮਜ਼ਦੂਰ ਤਾਂ ਉਹ ਸਾਡਾ ਕੋਈ ਫਾਇਦਾ ਵੀ ਕਰਦੇ ਆ, ਉਹਨਾਂ ਨੂੰ ਮਜ਼ਦੂਰੀ ਮਿਲਦੀ ਆ ਉੱਥੇ, ਉੱਥੇ ਹਾਲਤ ਉਹਨਾਂ ਦੇ ਆਪਣੇ ਸੂਬਿਆਂ 'ਚ ਬੁਰੀ ਆ। ਦੂਸਰਾ ਨਾ ਤੇ ਇਹ ਸੋਚ ਜਿਹੜੀ ਸਿੱਖੀ ਹੈ ਨਾ ਪੰਜਾਬੀਅਤ ਹੈ।
ਜੀ।
ਸਿੱਖੀ ਤੇ ਸਰਬੱਤ ਦਾ ਭਲਾ ਚਾਹੁੰਦੀ ਹੈ, ਸਿੱਖੀ ਤੇ ਤੇਰ ਮੇਰ ਅੰਦਰ ਬਾਹਰ ਦਾ ਕੋਈ ਰੱਖਦੀ ਨਹੀਂ ਹੈਗੀ। ਸਾਡੇ ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਭਗਤ ਆ, ਗੁਰੂ ਹੈ ਸਾਰੇ, ਤੇ ਖਾਸ ਕਰਕੇ ਭਗਤ ਜਿਸ ਤਰ੍ਹਾਂ ਗੁਰੂ ਰਵਿਦਾਸ ਹੈਗੇ ਆ ਜਾਂ ਕਬੀਰ ਹੈਗੇ ਆ ਜਾਂ ਬਾਬਾ ਨਾਮਦੇਵ ਮਹਾਰਾਸ਼ਟਰ ਤੋਂ ਆ, ਕੋਈ ਯੂਪੀ ਤੋਂ ਆ, ਕੋਈ ਕਿਤੋਂ ਆ। ਅਸੀਂ ਸਾਡੇ ਗੁਰੂਆਂ ਨੇ ਤੇ ਇਹ ਚੀਜ਼ ਰੱਖੀ ਨਹੀਂ ਕਿ ਕੋਈ ਅਫਗਾਨਿਸਤਾਨ ਤੋਂ ਆ, ਕਾਬਲ ਤੋਂ ਆ ਜਾਂ ਕੋਈ ਲਾਹੌਰ ਤੋਂ ਆ ਜਾਂ ਕੋਈ Delhi ਤੋਂ ਹੈਗਾ। ਆਪਾਂ ਫਿਰ ਕਿਹੜੇ ਪਾਸੇ ਨੂੰ ਚੱਲੇ ਆ? ਤੇਰ ਮੇਰ ਅੰਦਰ ਬਾਹਰ ਵਾਲੀ ਗੱਲ। ਪਰ ਮੈਂ ਲੋਕਾਂ ਦੇ
ਪ੍ਰੋਫੈਸਰ MANJEET SINGH ਜੀ, ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਇੱਕ ਗੱਲ ਹੋਰ ਉੱਠਦੀ ਹੈ ਕਿ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਇਹ ਰੂਲ ਨੇ ਕਿ ਜ਼ਮੀਨ ਨਹੀਂ ਖਰੀਦੀ ਖਰੀਦਣ ਦਿੱਤੀ ਜਾਂਦੀ ਪ੍ਰਵਾਸੀਆਂ ਨੂੰ, ਜੇਕਰ ਕੋਈ ਹੋਰ ਉੱਥੇ ਰਿਹਾਇਸ਼ ਦੀ ਕੋਸ਼ਿਸ਼ ਕਰਦਾ ਹੈ, ਤਾਂ ਇਹ ਵੀ ਮਤੇ ਦੇ ਵਿੱਚ ਇੱਕ ਚੀਜ਼ ਲਿਖੀ ਜਾ ਰਹੀ ਹੈ ਕਿ ਉਹਨਾਂ ਨੂੰ ਜ਼ਮੀਨ ਖਰੀਦਣ ਨਾ ਦਿੱਤੀ ਜਾਵੇ ਤਾਂ ਕਿ ਜਿਹੜਾ ਰਹਿਣ ਬਸੇਰਾ ਹੈ ਉਹ ਪ੍ਰਵਾਸੀਆਂ ਦਾ ਪੱਕੇ ਤੌਰ ਦੇ ਉੱਤੇ ਨਾ ਹੋਵੇ। ਜ਼ਰੂਰ ਲੋੜ ਹੈ, ਕਈ ਪਿੰਡਾਂ ਦੇ ਵਿੱਚ ਲੋੜ ਨੂੰ ਵੀ ਆਪਣੀ ਅਹਿਮੀਅਤ ਦਿੱਤੀ ਜਾ ਰਹੀ ਹੈ ਕਿ ਆਉਣ, ਜਦੋਂ ਵੀ ਬਿਜਾਈ ਦਾ ਸੀਜ਼ਨ ਹੁੰਦਾ, ਜਦੋਂ ਵੀ ਲੋੜ ਹੈ ਤਾਂ ਉਸ ਵੇਲੇ ਜ਼ਰੂਰ ਆਉਣ, ਪਰ ਦੂਜੇ ਪਾਸੇ ਇਹ ਵੀ ਹੈ ਕਿ ਸਮੇਂ ਸਿਰ ਆਪਣੇ ਵਾਪਸ ਵੀ ਪਰਤ ਜਾਣ।
ਮੈਂ ਨਾ ਇੱਕ ਬਹੁਤ ਸਾਲ ਪੈਂਤੀ ਸਾਲ ਪਹਿਲਾਂ ਇੱਕ ਅਖਬਾਰ 'ਚ ਆਰਟੀਕਲ ਪੜ੍ਹਿਆ, ਉਹਦਾ ਟਾਈਟਲ ਸੀਗਾ ਅੰਗਰੇਜ਼ੀ ਦੇ ਵਿੱਚ ਸੀ "We cannot live with them, we cannot live without them."
ਜੀ।
ਇਹਦਾ ਮਤਲਬ punjabi 'ਚ ਇਹ ਹੈ ਕਿ ਪ੍ਰਵਾਸੀਆਂ ਬਾਰੇ ਉਹ ਲਿਖਿਆ ਸੀਗਾ ਕਿ ਅਸੀਂ ਪ੍ਰਵਾਸੀਆਂ ਤੋਂ ਬਗੈਰ ਬਚ ਨਹੀਂ ਸਕਦੇ, ਪਰ ਅਸੀਂ ਨਾਲ ਹੀ ਪ੍ਰਵਾਸੀਆਂ ਦੇ ਨਾਲ ਰਹਿ ਨਹੀਂ ਸਕਦੇ।
ਜੀ
ਯਾਨੀ ਕੰਮ ਦੇਣ ਤੇ ਭੱਜ ਜਾਣ, ਤੀਰ ਹੋ ਜਾਣ। ਜੇ ਸਾਨੂੰ ਇੰਜ ਕਹਿੰਦਾ ਜਦੋਂ ਟਰੰਪ, ਅਸੀਂ ਅਸੀਂ ਬੜੇ ਦੁਖੀ ਹੁੰਦੇ ਆ, ਅਸੀਂ ਤੇ ਉੱਥੇ ਰਹਿਣ ਜਾਂਦੇ ਆ। ਜਦੋਂ ਸਾਡੇ punjabi ਉੱਥੇ ਕੈਨੇਡਾ ਦੀ ਗਵਰਨਮੈਂਟ ਵਿੱਚ ਮਿਨਿਸਟਰ ਬਣਦੇ ਆ, ਅਸੀਂ ਪਿੰਡ 'ਚ ਢੋਲ ਵਜਾਉਂਦੇ ਆ ਕਿ ਸਾਡਾ ਬੰਦਾ ਮਿਨਿਸਟਰ ਬਣ ਗਿਆ। ਅਸੀਂ ਇੰਨਾ ਇੰਟੀਗ੍ਰੇਟ ਕਰਨਾ ਚਾਹੁੰਦੇ ਆ, ਪਰ ਜੇ ਕੋਈ ਸਾਡੇ ਆਉਂਦਾ, ਅਸੀਂ ਇਹ ਜੇ ਵਤੀਰਾ ਅਪਣਾਵਾਂਗੇ ਤਾਂ ਇਹ ਕੋਈ ਕਿਸੇ ਕਿਸਮ ਦਾ ਬਹੁਤ ਚੰਗਾ ਗੱਲ ਨਹੀਂ। ਹਾਂ, ਤੁਸੀਂ ਕੀ ਡਰਦੇ ਆ ਇਹਨਾਂ ਤੋਂ ਕਿ ਤੁਹਾਡੇ ਤੇ ਭਾਰੂ ਹੋ ਜਾਣਗੇ, ਕੀ ਕਮਜ਼ੋਰ ਹੋ ਗਏ ਆ? ਮੈਨੂੰ ਲੱਗਦਾ ਕਿ ਸਗੋਂ ਜਿੱਥੇ ਤੁਸੀਂ ਰਹਿੰਦੇ, ਜੇ ਸਾਡੇ ਬੰਦੇ ਵੈਸਟ ਵਿੱਚ ਗਏ ਆ ਤੇ ਉਹ ਉੱਥੇ ਦੇ ਵਾਂਗੂ ਹੋ ਗਏ ਆ, ਉਹ ਸਿੱਖ ਥੋੜੀ ਰਹੇ ਆ, punjabi ਥੋੜੀ ਰਹਿਣਗੇ। ਅਲਟੀਮੇਟਲੀ ਉਹ ਉਸੇ ਚਾਰ ਪੰਜ ਪੀੜ੍ਹੀਆਂ ਤੋਂ ਬਾਅਦ ਉਹ ਉਹੋ ਜਿਹੇ ਹੋ ਜਾਣਗੇ ਜਿੱਥੇ ਉਹ ਰਹਿੰਦੇ ਆ। ਇਸੇ ਤਰੀਕੇ ਨਾਲ ਜਿਹੜੇ ਇੱਥੇ ਆਉਣਗੇ ਚੌਥੀ ਪੰਜਵੀਂ ਪੀੜ੍ਹੀ ਤੋਂ ਬਾਅਦ, ਜਿਸ ਤਰ੍ਹਾਂ ਸੁਰਜੀਤ ਪਾਤਰ ਲਿਖਦਾ, ਤੇ ਉਹਨਾਂ ਨੇ ਦਸਤਾਰ ਸਜਾ ਲੈਣੀਆਂ ਆ, ਉਹਨਾਂ ਨੇ ਅੰਮ੍ਰਿਤ ਛਕ ਲੈਣਾ, ਉਹਨਾਂ ਨੇ punjabi ਬੋਲਣੀ ਆ, ਸਾਰਾ ਕੁਝ ਵਿੱਚੇ ਰਲ ਜਾਣਾ। ਹੁਣ ਆਪਾਂ ਕਿਹਦੀ ਸੇਵਾ ਕਰਨੀ ਚਾਹੁੰਦੇ ਆ, ਕੀ ਕਰਨਾ ਚਾਹੁੰਦੇ ਆ, ਇਸ ਗੱਲ ਬਾਰੇ ਥੋੜਾ ਜਿਹਾ ਕੋਈ ਚਰਚਾ ਹੋਣੀ ਚਾਹੀਦੀ ਆ।
ਜੀ
ਪਰ ਹਾਂ, ਜਿਹੜਾ ਲੋਕਾਂ ਦੇ ਕੰਸਰਨ ਆ ਕਿ ਉਹ ਇੱਥੇ ਆ ਕੇ ਕ੍ਰਾਈਮ ਕਰਦੇ ਆ ਜਾਂ ਮੁੜ ਕੇ ਕ੍ਰਾਈਮ ਕਰਕੇ ਚਲੇ ਜਾਂਦੇ ਆ, ਉਹਦੀ ਸਕਰੀਨਿੰਗ ਹੋਣੀ ਚਾਹੀਦੀ ਆ। ਉਹਦੇ ਲਈ ਲਾਅ ਬਣਾਉਣਾ, ਲਾਅ ਵੀ ਬਣਾ ਲੈਣ, ਉਹ ਗੱਲਾਂ ਉਹਨਾਂ ਦੀਆਂ ਲੋਕਾਂ ਦੀਆਂ ਬਿਲਕੁਲ ਠੀਕ ਆ, ਪਰ ਉਹ ਜਿਹੜਾ ਕ੍ਰਿਮੀਨਲ ਆ ਉਹ Punjab.
ਜੀ ਜੀ।